ਪ੍ਰਿੰਸੀਪਲ ਸਰਵਣ ਸਿੰਘ, 8 ਜੁਲਾਈ 1940 ਈਸਵੀ ਨੂੰ ਇਹਨਾਂ ਦਾ ਜਨਮ ਹੋਇਆ। ਖੇਡਾਂ ਨੂੰ ਸਿਹਤਮੰਦ ਮਨੋਰੰਜਨ ਮੰਨਣ ਵਾਲਾ ਅਤੇ ਆਪਣੀ ਮਿੱਤਰ ਮੰਡਲੀ ਦੇ ਵਿੱਚ ਰੌਣਕੀ ਲੇਖਕ ਕਰਕੇ ਜਾਣਿਆ ਜਾਣ ਵਾਲਾ ਪ੍ਰੋਫੈਸਰ ਸਰਵਣ ਸਿੰਘ ਪੰਜਾਬ ਦੇ ਇੱਕ ਕਿਸਾਨ ਘਰਾਣੇ ਦਾ ਜੰਮਪਲ ਹੈ। ਲੇਖਕ ਦੇ ਤੌਰ ਤੋਂ ਆਪਣਾ ਜੀਵਨ 1966 ਤੋਂ ਸ਼ੁਰੂ ਹੁੰਦਾ ਹੈ ਅਤੇ ਉਦੋਂ ਤੋਂ ਹੀ ਉਹ ਨਿਰੰਤਰ ਆਰਸੀ ਤੋਂ ਪਵਿੱਤਰ ਕੌਮੀ ਏਕਤਾ ਵਰਗੇ ਮਾਸਿਕ ਪੱਤਰ ਤੋਂ ਆਪਣਾ ਜੀਵਨ ਸ਼ੁਰੂ ਕੀਤਾ। ਪੰਜਾਬੀ ਟ੍ਰਿਬਿਊਨ ਦੇ ਅਜੀਤ ਵਰਗੇ ਦੈਨਿਕ ਪੱਤਰ ਲਈ ਖੇਡਾਂ, ਖੇਡ ਮੰਡਲ, ਖੇਡ ਮੰਚ ਪ੍ਰੇਮੀਆਂ ਦੀਆਂ ਅੱਖਰ ਖਿਡਾਰੀਆਂ ਬਾਰੇ ਲਿਖਦੇ ਆ ਰਹੇ ਹਨ। ਨਿਬੰਧ ਸੰਗ੍ਰਹਿ ਇਹਨਾਂ ਦੇ ਹਨ ਪੰਜਾਬ ਦੇ ਉੱਘੇ ਖਿਡਾਰੀ, ਖੇਡ ਸੰਸਾਰ, ਖੇਡ ਜਗਤ ਵਿੱਚ ਭਾਰਤ, ਪੰਜਾਬੀ ਖਿਡਾਰੀ, ਖੇਡ ਮੈਦਾਨ ਅਤੇ ਓਲੰਪਿਕ ਖੇਡਾਂ, ਪੰਜਾਬ ਦੀਆਂ ਦੇਸੀ ਖੇਡਾਂ, ਪਿੰਡਾਂ ਦੀ ਸੱਥ ਵਿੱਚੋਂ, ਮੇਰੀ ਅਮਰੀਕੀ ਫੇਰੀ, ਅੱਖੀਂ ਵੇਖ ਨਾ ਰੱਜੀਆਂ। ਅਤੇ ਇਹ ਕੁਝ ਅਨੁਬੰਧਿਤ, ਜਿਵੇਂ ਆਪਾਂ ਕਹਿ ਦਿੰਦੇ ਅਨੁਵਾਦਕ ਨਿਬੰਧ ਵੀ ਹਨ, ਜਿਵੇਂ ਕਿ ਭਾਰਤ ਵਿੱਚ ਹਾਕੀ, ਡਾਕ ਟਿਕਟ ਦਾ ਸ਼ੌਂਕ ਵੀ ਇਹਨਾਂ ਨੇ ਡਾਕ ਟਿਕਟਾਂ ਇਕੱਠੀਆਂ ਕੀਤੀਆਂ ਸੀ, ਉਹਨਾਂ ਦੇ ਆਧਾਰ 'ਤੇ ਉਹਨੇ ਇੱਕ ਨਿਬੰਧ ਲਿਖਿਆ। ਪਾਠ ਪੁਸਤਕ ਦੀਆਂ ਜਿਹੜੀਆਂ ਨਿਬੰਧ ਹੈ, ਜਿਵੇਂ ਕਬੱਡੀ ਪੰਜਾਬ ਦੀ, ਸਿੰਘ ਦੀ ਪੁਸਤਕ, ਇਹ ਨਿਬੰਧ ਹੈ, ਜਿਵੇਂ ਕਿ ਇਹਨਾਂ ਦੀ ਖੇਡ ਸੰਸਾਰ 1982 ਦੇ ਵਿੱਚ ਇਹ ਲਿਖੀ ਗਈ। ਇਹ ਡਾਕਟਰ ਸਰਵਣ ਸਿੰਘ ਦੀ ਪੁਸਤਕ ਹੈ ਖੇਡ ਸੰਸਾਰ, 1982 ਦੇ ਵਿੱਚੋਂ ਇਹ ਲਿਆ ਗਿਆ ਹੈ, ਜਿਹੜਾ ਇਹ ਕਬੱਡੀ ਪੰਜਾਬ ਦੀ ਹੈ। ਇਹਨਾਂ ਨੇ ਖੇਡਾਂ ਦੇ ਬਾਰੇ ਆਪਣੇ 22 ਨਿਬੰਧ ਵਿਸ਼ੇ ਵਿੱਚ ਪੁਸਤਕਾਂ ਹਨ। ਇਸ ਵਿੱਚ ਕਬੱਡੀ ਨੂੰ ਉਘਾੜਿਆ ਵੀ ਗਿਆ ਹੈ ਅਤੇ ਮਹੱਤਵ ਵੀ ਦਿੱਤਾ ਗਿਆ। ਇਸ ਤੋਂ ਇਲਾਵਾ ਸੁਡੌਲ ਸਰੀਰ, ਫਲਾਇੰਗ ਸਿੰਘ ਮਿਲਖਾ ਸਿੰਘ, ਫਲਾਇੰਗ ਸਿੰਘ ਮਿਲਖਾ ਸਿੰਘ ਇਹਨਾਂ ਦਾ ਇੱਕ ਨਿਬੰਧ ਹੈ, ਬਹੁਤ ਬੜਾ ਲੋਕਪ੍ਰਿਯ ਹੋਇਆ। ਇਹ ਪ੍ਰਿੰਸੀਪਲ ਸਰਵਣ ਸਿੰਘ ਸੀ, ਜਿਨ੍ਹਾਂ ਦੇ ਆਪਾਂ ਪ੍ਰਮੁੱਖ ਨਿਬੰਧਕਾਰ ਵਜੋਂ ਕੁਝ ਜਾਣਕਾਰੀ ਲਈ ਹੈ, ਜਿਨ੍ਹਾਂ ਦਾ ਜਨਮ 8 ਜੁਲਾਈ 1940।